Daily Public News ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਏ ਹਾਂ। ਜਿਸ ਤਰ੍ਹਾਂ ਨਾਲ ਪੂਰੇ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦਾ ਵੱਡਾ ਪਰਬ ਦਾ ਸ਼ੁਰੂਆਤ ਹੋ ਚੁੱਕੀ ਆ। ਪੂਰੇ ਦੇਸ਼ ਦੇ ਵਿੱਚ 7 ਗੇੜਾਂ ਦੇ ਵਿੱਚ ਚੋਣਾਂ ਹੋਣੀਆਂ ਨੇ। ਇਹ ਜ਼ਿਆਦਾਤਰ ਜਿਹੜੇ Punjab ਦੇ ਵਿੱਚ ਗੱਲ ਕਰੀਏ, Punjab ਦੇ ਵਿੱਚ ਸਭ ਤੋਂ ਲਾਸਟ ਦੇ ਵਿੱਚ ਚੋਣਾਂ ਹੋਣੀਆਂ। ਉਸ ਤੋਂ ਪਹਿਲਾਂ ਆ ਜਿਹੜੀਆਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅਲੱਗ-ਅਲੱਗ ਗੇੜਾਂ ਦੇ ਵਿੱਚ ਚੋਣਾਂ ਹੋਣੀਆਂ ਨੇ। ਇਹ ਵੱਡੀਆਂ ਪਾਰਟੀਆਂ ਕਾਂਗਰਸ, ਬੀਜੇਪੀ, ਅਲੱਗ-ਅਲੱਗ ਜਿਹੜੀਆਂ ਰੀਜਨਲ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਜਿਹੜਾ ਐਲਾਨਿਆ ਜਾ ਚੁੱਕਿਆ। ਜੇਕਰ Punjab ਦੀ ਗੱਲ ਕਰੀਏ, Punjab ਦੇ ਵਿੱਚ ਤਕਰੀਬਨ ਜਿਹੜਾ ਹੈਗਾ 70 ਦਿਨ ਦਾ ਟਾਈਮ ਹਲੇ ਚੋਣਾਂ ਦੇ ਵਿੱਚ ਹੈਗਾ। ਸਭ ਤੋਂ ਪਹਿਲਾਂ ਜਿਹੜਾ ਹੈਗਾ Punjab ਦੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਪਹਿਲਾਂ 8 ਸੀਟਾਂ ਦਾ ਐਲਾਨ ਕਰ ਚੁੱਕਿਆ, 5 ਸੀਟਾਂ ਰਹਿੰਦੀਆਂ ਨੇ, ਜਿਸ ਬਾਰੇ ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਪਾਰਟੀ ਪ੍ਰਧਾਨ ਵੀ ਨੇ, ਇਹ ਉਹਨਾਂ ਵੱਲੋਂ ਐਲਾਨ ਕੀਤਾ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ 5 ਸੀਟਾਂ ਜਿਹੜੀਆਂ Punjab ਦੇ ਰਹਿੰਦੀਆਂ ਨੇ, ਉਹਨਾਂ ਤੇ ਵੀ ਜਿਹੜੇ ਕੈਂਡੀਡੇਟ ਦਾ ਐਲਾਨ ਕਰ ਦਿੱਤਾ ਜਾਵੇਗਾ। ਜਿਸ ਤਰ੍ਹਾਂ ਨਾਲ ਜਿਹੜਾ ਕੁਝ ਦਿਨ ਪਹਿਲਾਂ ਜਿਹੜੇ ਰਾਜਕੁਮਾਰ ਚੱਬੇਵਾਲ ਨੇ ਜਿਹੜੇ ਸ਼ਾਮਲ ਹੋਏ ਨੇ ਇਹ ਆਮ ਆਦਮੀ ਪਾਰਟੀ ਵਿੱਚ, ਕਾਂਗਰਸ ਦੇ ਜਿਹੜੇ ਡਿਪਟੀ ਲੀਡਰ ਸੀਗੇ ਆਪੋਜੀਸ਼ਨ ਦੇ ਵਿੱਚ, ਉਹ ਸ਼ਾਮਲ ਹੋਏ ਨੇ। ਹੁਸ਼ਿਆਰਪੁਰ ਤੋਂ ਲਗਭਗ ਉਹਨਾਂ ਦੀ ਜਿਹੜੀ ਸੀਟ ਆ ਤੈਅ ਹੈਗੀ ਆ। ਇਸ ਸਮੇਂ ਜਿਹੜਾ ਹੈਗਾ ਪੂਰੇ ਜ਼ੋਰ ਸ਼ੋਰ ਦੇ ਨਾਲ ਬਾਕੀ ਪਾਰਟੀਆਂ ਵੱਲੋਂ ਵੀ ਆਪਣੇ ਜਿਹੜੇ ਕੈਂਡੀਡੇਟ ਐਲਾਨਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦੇਖਦੇ ਰਹੋ Daily Public News.